ਹੱਕ। ਲਓ ਵੀ, ਨਾਟਕ ਹੋ ਜੂਗਾ ਸ਼ੁਰੂ ਔਰ ਨਾਟਕ ਦੇ ਸ਼ੁਰੂ ਵਿੱਚ ਹੀ ਇੱਕ ਗਾਇਕ ਆਊਗਾ ਇੱਥੇ। ਕੌਣ ਆਊਗਾ? ਇੱਕ ਗਾਇਕ ਆਊਗਾ, ਸਿੰਗਰ ਆਊਗਾ। ਇਹ ਗਾਇਕ ਉਹ ਆਊਗਾ ਜੋ ਗਲਤ ਗਾਣੇ ਜੋ ਗਲਤ ਗਾਣੇ ਗਾਉਂਦਾ।
ਗਾਉਂਦਾ।
ਗਾਇਕ ਆਊਗਾ, ਉਸ ਗਾਇਕ ਨਾਲ ਆਹ ਇਹ ਪਿੰਡ ਦੀ ਪੜ੍ਹੀ ਲਿਖੀ ਕੁੜੀ ਉਸ ਗਾਇਕ ਨਾਲ ਸਵਾਲ ਜਵਾਬ ਕਰੂਗੀ। ਉਸ ਗਾਇਕ ਨੂੰ ਪੁੱਛੂਗੀ ਕਿ ਭਾਈ, ਤੁਸੀਂ ਗਲਤ ਗਾਣੇ ਤੁਸੀਂ ਗਲਤ ਗਾਣੇ ਕਿਉਂ ਸੁਣਾਉਂਦੇ ਹੋ? ਸੋ ਗਾਇਕ ਆਪਦੀ ਗੱਲ ਰੱਖੂਗਾ, ਕੁੜੀ ਉਹਨੂੰ ਸਵਾਲ ਜਵਾਬ ਕਰੂਗੀ। ਬੁਲਾਈਏ ਗਾਇਕ ਨੂੰ? ਸੱਦੀਏ ਬਾਈ? ਜਾਂ ਫਿਰ ਗਾਇਕ ਆਉਣ ਲੱਗਿਆ, ਤਾੜੀ ਮਾਰੀ, ਠੀਕ ਆ? Ready, follow me, ready, ਚਲੋ। ਹੋ ਹੈਲੋ ਜੀ, ਸਤਿ ਸ੍ਰੀ ਅਕਾਲ। ਉਹ ਬੋਲੋ, ਸਤਿ ਸ੍ਰੀ ਅਕਾਲ। ਮਾਈ ਨੇਮ is ਭੜਕੀਲਾ ਕਲਾਕਾਰ। ਕਿਹੜਾ ਕਲਾਕਾਰ? ਤੇ ਫਿਰ ਤਾੜੀ ਨਹੀਂ ਮਾਰੋਗੇ ਯਾਰ? Thank you, ਮਿਹਰਬਾਨੀ, ਸ਼ੁਕਰੀਆ। ਓਕੇ, ਜਾਂ ਪੰਪਾਂ ਨੇ ਗੱਲ ਬਣਾਈ ਹੋਈ ਹੈ, ਜਿਉਂਦੇ ਰਹੋ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਨਾ, ਤੂੰ ਕੌਣ?
ਲੈ ਕਰ ਲੋ ਘਿਓ ਨੂੰ ਬੱਠਲ। ਕਹਿੰਦੀ ਆ ਤੂੰ ਕੌਣ? ਉਹ ਭਾਈ, ਧਿਆਨ ਨਾਲ ਦੇਖ, I am ਕਿਹੜਾ? ਭੜਕੀਲਾ ਕਲਾਕਾਰ।
ਕਿਹੜਾ ਕਲਾਕਾਰ?
ਭੜਕੀਲਾ ਕਲਾਕਾਰ।
ਕੀ?
ਉਹ ਭੜਕੀਲਾ ਕਲਾਕਾਰ।
ਅੱਛਾ, ਲੈ ਮੈਨੂੰ ਲੱਗਾ ਕਿਤੇ ਕਹਿੰਦਾ ਪਤੀਲਾ ਕਲਾਕਾਰ।
ਉਹ ਬਿੱਲਿਆ, ਪਤੀਲਾ ਨਹੀਂ, ਭੜਕੀਲਾ, ਭੜਕੀਲਾ ਕਲਾਕਾਰ।
ਨਾ ਤੂੰ ਕਲਾਕਾਰ ਆ?
ਤੇ ਹੋਰ ਮੈਂ ਕਬੱਡੀ ਖੇਡਣਾ ਹੈ?
ਲੱਗਦਾ ਤਾਂ ਹੈ ਨਹੀਂ।
ਮੈਂ ਕਲਾਕਾਰ ਹਾਂ ਭਾਈ, ਮੈਂ ਗਾਉਣਾ।
ਨਾ ਤੂੰ ਗਾਉਣਾ?
ਤੇ ਹੋਰ।
ਲੈ ਫਿਰ ਗਾਣੇ ਸੁਣਾ ਦੇ ਕੋਈ।
ਕਰਾਂ ਤਾਂ ਸੁਣਾ ਦਿੰਦੇ ਆ, ਔਖਾ ਕੰਮ ਵੈਸੇ ਤਾਂ। ਕੋਈ ਲੈਬ ਨਹੀਂ ਨਾ ਗਾਉਂਦਾ, ਮੈਂ ਸਟੂਡੀਓ 'ਚ ਗਾਉਂਦਾ। ਲੈ ਬਈ, ਪਰੇ ਹੋ ਜਾ ਮਾੜਾ ਜਿਹਾ, ਗਾਣਾ ਸੁਣਾਉਣਾ ਤੁਹਾਨੂੰ ਇੱਕ, ਉਹ ਵੀ ਦੋ ਲੈਣਾ, ਉਹ ਵੀ ਕਿਸੇ ਨੇ ਚੋਰੀ ਕੀਤਾ, ਠੀਕ ਆ? ਲੈ ਆ ਗਿਆ ਬਈ, ਸੁਣੋ।
ਭਰਾਵਾ, ਕੀ ਲੱਭਣ ਲੱਗ ਗਿਆ?
ਉਹ ਗਾਣਾ ਯਾਦ ਕਰਦਾ, ਯਾਦ ਕਰਦਾ।
ਅੱਛਾ।
ਲੈ ਬਈ, ਆ ਗਿਆ, ਸੁਣੋ ਕਰਾਂ। ਮਿੱਤਰਾਂ ਦੀ ਅੱਖ ਅੱਜ ਲਾਲ ਹੈ, ਕੋਈ ਬੰਦਾ ਬੰਦਾ ਮਾਰ ਦੱਸ ਦੱਸ ਦੱਸ।
ਤੇ ਬਸ ਭਰਾਵਾ ਬਸ, ਬਖਸ਼ ਦੋ ਪੰਜਾਬ ਨੂੰ ਤੁਸੀਂ, ਬੇੜਾ ਗਰਕ ਕਰਤਾ ਪੰਜਾਬ ਦਾ ਤੁਸੀਂ। ਆ ਭੋਰਾ ਭਾਰੇ ਜਵਾਕ ਤੇਰੇ ਲਈ ਦੇਖਦੇ ਆ, ਕੀ ਅਸਰ ਪੈਂਦਾ ਨਾ ਤੇਰੇ ਗਾਣਿਆਂ ਦਾ? ਤੁਸੀਂ ਗਾਣਿਆਂ ਦੇ ਵਿੱਚ ਨਸ਼ੇ ਕਰਦੇ ਹੋ ਤੇ ਇਹ ਜਵਾਕ ਨਸ਼ੇ ਕਰਦੇ ਆ। ਤੁਸੀਂ ਗਾਣਿਆਂ ਦੇ ਵਿੱਚ ਹਥਿਆਰ ਚੱਕਦੇ ਹੋ ਤੇ ਇਹ ਜਵਾਕ ਹਥਿਆਰ ਚੱਕਦੇ ਆ। ਬਖਸ਼ ਦਿਓ ਤੁਸੀਂ ਪੰਜਾਬ ਨੂੰ, ਤੁਹਾਡੇ ਗਾਣੇ ਮਾੜੇ ਆ।
ਅੱਛਾ, ਤੇ ਤੇਰੇ ਕਹਿਣ ਨੂੰ ਭਾਵੇਂ ਜਾਂ ਕਿਸੇ ਮਾੜੇ ਗਾਣੇ ਗਾਉਂਦੇ ਆ?
ਹਾਂ, ਮਾੜੇ ਗਾਉਂਦੇ ਹੋ।
ਸਾਡੇ ਗਾਣੇ ਗਲਤ ਆ?
ਗਲਤ ਆ।
ਹਾਂ, ਬੋਲੋ ਬਾਈ, ਅਸੀਂ ਮਾੜੇ ਗਾਣੇ ਗਾਉਂਦੇ ਆ? ਉਹ ਬੋਲੋ, ਮਾੜੇ ਗਾਉਂਦੇ ਆ? ਹਾਂਜੀ। ਤੇ ਫਿਰ ਸੁਣਦੇ ਕਾਹਤੋਂ ਤੁਸੀਂ? ਸੁਣਦੇ ਕਾਹਤੋਂ ਫਿਰ? ਸਹੀ ਗੱਲ ਆ ਭੈਣ ਜੀ ਤੇਰੀ। ਮੈਨੂੰ ਪਤਾ ਕਿ ਮੇਰੇ ਗਾਣੇ ਮਾੜੇ ਆ, ਮੈਨੂੰ ਪਤਾ ਕਿ ਮੇਰੇ ਇਹਨਾਂ ਗਾਣਿਆਂ ਨਾਲ ਤੁਹਾਨੂੰ ਕੋਈ ਸੰਦੇਸ਼ ਨਹੀਂ ਮਿਲਿਆ, ਸਗੋਂ ਵਿਗੜ ਰਹੇ ਹੋ। ਪਰ ਸਾਥੀਓ, ਗਲਤੀ ਮੇਰੀ ਨਹੀਂ ਕਿ ਮੈਂ ਗਾਉਣਾ, ਮੇਰੇ ਨਾਲੋਂ ਵੱਡੀ ਗਲਤੀ ਤੁਹਾਡੀ ਸੁਣਨ ਵਾਲਿਆਂ ਦੀ ਆ। ਤੁਸੀਂ ਲੋਕ ਸੁਣਦੇ ਹੋ, ਅਸੀਂ ਤਾਂ ਗਾਉਂਦੇ ਆ।
ਭੈਣੇ, ਅਸੀਂ ਵੀ ਚੰਗੇ ਗਾਣੇ ਗਾਏ ਆ, ਸਾਡੇ ਘਰੇ ਵੀ ਧੀਆਂ ਭੈਣਾਂ ਆ। ਮਹੀਨਾ ਪਹਿਲਾਂ ਗਾਣਾ ਰਿਲੀਜ਼ ਹੋਇਆ ਸੀ ਇੱਕ, ਚਿੱਟਾ ਵਰਸਸ ਮਾਪੇ, ਚਿੱਟਾ ਖਾ ਗਿਆ ਜਵਾਨੀ ਪੰਜਾਬ ਦੀ ਤੇ ਫਿਕਰਾਂ ਨੇ ਮਾਪੇ ਖਾ ਲਏ। ਗਾਣਾ ਚੱਲੇ ਨਹੀਂ ਉਹ, ਉਹਦੇ ਵਿਊ ਪਤਾ ਕਿੰਨੇ ਆ? ਪੰਜ ਸੌ ਵਿਊ ਆ। ਤੇ ਆਹ ਲਹਿੰਗੇ ਦੇ ਸ਼ਰਾਬ ਡੋਲਦੀ, ਇਹਦੇ ਵਿਊ ਰੁਕਦੇ ਹੀ ਨਹੀਂ ਗਏ। ਫਿਰ ਕੌਣ ਗਲਤ ਹੋਇਆ? ਸੁਣਨ ਵਾਲੇ ਗਲਤ ਆ, ਸਾਡੀ ਕੋਈ ਗਲਤੀ ਨਹੀਂ। ਦੱਸ ਵੀ ਕੀ ਗਲਤ ਆ?
ਹਾਂ ਵੀਰੇ, ਅਸੀਂ ਮੰਨਦੇ ਆ ਸਾਡੀ ਗਲਤੀ ਆ, ਤੁਸੀਂ ਗਾਣੇ ਮਾੜੇ ਤਾਂ ਗਾਉਂਦੇ ਹੋ ਜੇ ਅਸੀਂ ਸੁਣਦੇ ਆ। ਲੈ ਵੀਰੇ, ਅਸੀਂ ਤੇਰੇ ਨਾਲ ਵਾਅਦਾ ਕਰਦੇ ਆ, ਅੱਜ ਤੋਂ ਬਾਅਦ ਅਸੀਂ ਮਾੜੇ ਗਾਣੇ ਨਹੀਂ ਸੁਣਦੇਗੇ। ਕਿਉਂ ਬੱਚਿਓ, ਕਰਦੇ ਹੋ ਸਾਰੇ ਵਾਅਦਾ? ਕਰਦੇ ਹੋ ਵਾਅਦਾ? ਲੈ ਵੀਰੇ, ਬੱਚੇ ਸਾਰੇ ਤੇਰੇ ਨਾਲ ਵਾਅਦਾ ਕਰਦੇ ਆ ਕਿ ਅਸੀਂ ਅੱਜ ਤੋਂ ਬਾਅਦ ਮਾੜੇ ਗਾਣੇ ਨਹੀਂ ਸੁਣਾਂਗੇ।
ਚਲੋ ਬਾਈ, ਤੁਸੀਂ ਹੁਣ ਵਾਅਦਾ ਕੀਤਾ, ਚੰਗੇ ਗਾਣੇ ਸੁਣੋਗੇ? ਉਹ ਹਾਂਜੀ ਐ ਹੁੰਦਾ, ਕਹਿੰਦਾ ਹਾਂਜੀ ਹਾਂਜੀ ਐ ਹੁੰਦਾ। ਸੋ ਬੇਟਾ, ਜੇ ਤੁਸੀਂ ਵਾਅਦਾ ਕੀਤਾ ਤੇ ਤੁਸੀਂ ਚੰਗੇ ਗਾਣੇ ਸੁਣੋਗੇ, ਚਲੋ ਫਿਰ ਮੇਰਾ ਹੀ ਵਾਅਦਾ, ਹੁਣ ਮੈਂ ਚੰਗੇ ਗਾਣੇ ਗਾਊਂਗਾ, ਮਾੜੇ ਨਹੀਂ ਗਾਉਂਦਾ। ਆਹ ਲੋ ਕਾਲਰ ਜੇ ਕਰ ਲਈ ਲੋਟ ਤੇ ਆਹ ਲਾਲੇ ਬਟਨ, ਹੁਣ ਤਾੜਾ ਮਾਰ ਲਓ ਆਪਦੇ ਲਈ। ਸੋ ਇਹ ਕਲਾਕਾਰ ਆਇਆ ਸੀ, ਇਹ ਕਹਿੰਦਾ ਸੀ ਮਾੜੇ ਗਾਣੇ ਤਾਂ ਗਾਉਂਦੇ ਆ ਵੀ ਲੋਕੀ ਮਾੜੇ ਗਾਣੇ ਸੁਣਦੇ ਆ। ਹੁੰਦਾ ਵੀ ਇਹੀ ਆ, ਅਸੀਂ ਸਾਰੇ ਹੀ ਕਰਦੇ ਆ। ਆਹ ਵਿਆਹਾਂ ਸ਼ਾਦੀਆਂ ਡੀਜੇ ਲਾਉਂਦੇ ਆ, ਡੀਜੇ ਚੱਲਦੇ ਡੀਜੇ ਤੇ ਮਾੜੇ ਗਾਣੇ ਸੁਣਦੇ ਆ। ਕੋਲੇ ਮਾਂ ਖੜੀ ਹੁੰਦੀ ਆ, ਪਿਓ ਖੜਿਆ ਹੁੰਦਾ, ਸਾਨੂੰ ਕੋਈ ਸ਼ਰਮ ਨਹੀਂ ਹੁੰਦੀ। ਇਹ ਬਹੁਤ ਮਾੜੀ ਗੱਲ ਆ ਪੁੱਤ ਓਏ, ਪੰਜਾਬੀ ਇਹੋ ਜਿਹੇ ਨਹੀਂ ਸੀਗੇ। ਤੁਸੀਂ ਪੰਜਾਬ ਬਾਰੇ ਸਰਚ ਕਰੋ, ਆ ਪਤਾ ਨਹੀਂ ਪੰਜਾਬੀ ਕਿਹੜੇ ਆਏ ਆ ਨਵੇਂ, ਅੱਠਵੀਂ ਰੂਮ ਵਿੱਚ ਪਾਸ ਕੀਤੀ ਇਹਨਾਂ ਨੇ। ਪੰਜਾਬ ਬਾਰੇ ਪੜ੍ਹੋ ਪਹਿਲਾਂ, ਆਪਣੇ ਇਤਿਹਾਸ ਬਾਰੇ ਪੜ੍ਹੋ, ਆਪਣੇ ਸੱਭਿਆਚਾਰ ਬਾਰੇ ਪੜ੍ਹੋ। ਪੰਜਾਬੀ ਧੀਆਂ ਭੈਣਾਂ ਦੀ ਰੱਖਿਆ ਕਰਨ ਵਾਲੇ ਪੰਜਾਬੀ ਸੀਗੇ, ਅੱਜ ਵਾਲੇ ਪਤਾ ਨਹੀਂ ਕਿੱਧਰ ਨੂੰ ਤੁਰੇ ਫਿਰਦੇ ਆ। ਸੋ ਬੇਟਾ, ਹੱਥ ਜੋੜ ਕੇ ਬੇਨਤੀ ਕਰਦਾ, ਚੰਗੇ ਗਾਣੇ ਸੁਣੋ। ਕੋਈ ਰਾਈਟਰ ਆ ਬਾਹਰ ਦਾ, ਲੇਖਕ ਆ ਬਾਹਰ ਦਾ, ਉਹ ਕਹਿੰਦਾ ਜਿਹੜਾ ਕਿਸੇ ਦੇਸ਼ ਦੀ ਤਰੱਕੀ ਚੈੱਕ ਕਰਨੀ ਹੈ ਨਾ, ਖੁਸ਼ਹਾਲੀ ਚੈੱਕ ਕਰਨੀ ਆ, ਤਾਂ ਉੱਥੋਂ ਦਾ ਮਿਊਜ਼ਿਕ ਆ ਜਿਹੜਾ ਉਹ ਸਰਚ ਕਰੋ ਵੀ ਕਿਵੇਂ ਸੁਣਦੇ ਆ ਉਹ। ਮੈਂ ਤੇ ਦੱਸ ਦੂੰ ਕਿਵੇਂ। ਫਿਰ ਆਪਣੇ ਬਾਰੇ ਕੀ ਸੋਚਦੇ ਹੋਣਗੇ ਉਹ? ਅਸੀਂ ਤਾਂ ਕੋਲੇ ਮਾਂ ਖੜੀ ਹੁੰਦੀ ਆ ਤੇ ਸ਼ਰਮ ਹੀ ਨਹੀਂ ਕਰਦੇ ਕੋਈ ਵੀ। ਸੋ ਬੇਟਾ, ਗੱਲਾਂ ਸੱਚੀਆਂ, ਇਸ ਲਈ ਮੈਂ ਘੱਟ ਬੋਲਦਾ, ਪਰ ਗੌਰ ਕਰੋ, ਚੰਗੇ ਗਾਣੇ ਸੁਣਿਆ ਕਰੋ, ਮਾੜੇ ਗਾਣੇ ਨਹੀਂ ਸੁਣਦੇ। ਤਾੜੀ ਮਾਰੋ ਹੋਰ ਗੱਲ ਨਹੀਂ। ਸੋ ਬੇਟਾ, ਇੱਕ ਇੰਸਟਾਗ੍ਰਾਮ ਦੀ ਰਿਪੋਰਟ ਆਈ ਹੈ, ਇੰਸਟਾਗ੍ਰਾਮ ਉਹਦੀ ਰਿਪੋਰਟ ਆਈ ਆ। ਇੰਸਟਾਗ੍ਰਾਮ ਕਹਿੰਦਾ ਕਿ ਸਭ ਤੋਂ ਵੱਧ ਪੋਸਟਾਂ ਕੁੜੀਆਂ ਦੀਆਂ ਪੋਸਟਾਂ ਜ਼ਿਆਦਾ ਆ। ਤੁਹਾਨੂੰ ਨਹੀਂ ਕਹਿੰਦਾ ਮੈਂ, ਇਸ ਮੰਚ ਤੋਂ ਕਹਿ ਰਿਹਾ, ਸਾਰੀਆਂ ਕੁੜੀਆਂ ਨੂੰ ਤੁਹਾਡੇ ਜਰੀਏ ਕਹਿ ਰਿਹਾ, ਸੁਨੇਹਾ ਦੇ ਰਿਹਾ ਕਿ ਇਹ ਬਹੁਤ ਮਾੜੀ ਗੱਲ ਆ। ਆਪਾਂ ਕਿੱਧਰ ਨੂੰ ਤੁਰ ਪਏ ਆ ਭਾਈ? ਤੁਸੀਂ ਮਾਈ ਭਾਗੋ ਦੀਆਂ ਵਾਰਸ ਹੋ। ਮਾਈ ਭਾਗੋ ਬਾਰੇ ਪਤਾ? ਝਾਂਸੀ ਦੀ ਰਾਣੀ ਬਾਰੇ ਪਤਾ? ਕਲਪਨਾ ਚਾਵਲਾ ਬਾਰੇ ਪਤਾ? ਜੇ ਪਤਾ ਤਾਂ ਜਿਹੜੇ ਰਾਹ ਫਿਰ ਉਹਨਾਂ ਨੇ ਬਣਾਏ ਉਧਰ ਤੁਰੋ, ਆ ਇੰਸਟਾਗ੍ਰਾਮ ਤੇ ਨਹੀਂ ਆਉਣਾ। ਠੀਕ ਆ ਵੀ? ਵਾਅਦਾ ਕਰਦੇ ਹੋ? ਉਹ ਨਹੀਂ ਜਾਂਦੇ? ਤਾੜੀ ਮਾਰੋ ਹੋਲਾ ਦੇ।
ਉਹ ਵਧੀਆ ਲੱਗ ਰਿਹਾ? ਵਧੀਆ ਲੱਗ ਰਿਹਾ? ਹੁਣ ਤੇ ਲੱਗਣਾ ਹੀ ਆ, ਪਹਿਲਾ ਪੀਰੀਅਡ ਬਚੂਗਾ ਮਾੜਾ ਜਿਹਾ ਤੁਹਾਡਾ। ਮੈਨੂੰ ਸਾਰਾ ਪਤਾ, ਮੈਂ ਵੀ ਸਰਕਾਰੀ ਸਕੂਲ ਦਾ ਵਿਦਿਆਰਥੀ ਆ ਤੇ ਮੈਂ ਵੀ ਕਹਿੰਦਾ ਹੁੰਦਾ ਸੀ ਵੀ ਹੇ ਮਹਾਰਾਜ, ਮੈਂ ਪੰਜਾਂ ਰੁਪਏ ਦੇ ਪਤਾਸੇ ਚੜਾਉਂਗਾ, ਹਿੰਦੀ ਵਾਲੀ ਮੈਡਮ ਸਕੂਲ ਨਾ ਆਵੇ। ਪਰ ਜਿਉਂਦੇ ਰਹਿਣ ਹਿੰਦੀ ਵਾਲੇ ਮੈਡਮ, ਜਿਉਂਦੇ ਰਹਿਣ ਸਾਰੇ ਅਧਿਆਪਕ ਜਿਨ੍ਹਾਂ ਨੇ ਮੈਨੂੰ ਕੁੱਟਿਆ ਪੜਾਇਆ ਤੇ ਮੈਂ ਮਾੜਾ ਮਾੜਾ ਬੋਲਣ ਜੋਗਾ ਹੋ ਗਿਆ। ਇੱਕ ਤਾਲੀ ਅਧਿਆਪਕ ਵਾਲੇ ਮਗਰ ਖਿੱਚ ਕੇ ਬਈ। ਸਭ ਛੋਟੀ ਜਿਹੀ ਗੱਲ ਕਰਨੀ ਆ, ਸਮਾਂ ਸੀਮਤ ਹੀ ਆ। ਜਿਹੜਾ ਕਲਾਕਾਰ ਸੀ ਨਾ ਭੜਕੀਲਾ, ਇਹ ਭੜਕੀਲਾ ਨਹੀਂ ਇਕੱਲਾ ਵੀ ਇਹੀ ਮਾੜੇ ਗਾਣੇ ਗਾਉਂਦਾ, ਹੋਰ ਬਹੁਤ ਗਾਉਂਦੇ ਆ। ਉਹਨਾਂ ਵਿੱਚੋਂ ਇੱਕ ਕਲਾਕਾਰ ਨੂੰ ਮੈਂ ਜਾਣਦਾ, ਉਹਦੇ ਗਾਣੇ ਨੇ ਸਾਡੇ ਪਿੰਡ ਇੱਕ ਘਰ ਨੂੰ ਖਤਮ ਕਰਤਾ ਅੱਜ। ਬਸ ਛੋਟੀ ਜਿਹੀ ਗੱਲ ਆ, ਮੇਰਾ ਇੱਕ ਦੋਸਤ ਆ, ਮੇਰਾ ਆੜੀ ਇੱਕ, ਉਹਦਾ ਨਾਂ ਹੈਪੀ। ਕੀ ਨਾਂ? ਹੈਪੀ। ਮੈਂ ਤੇ ਹੈਪੀ ਦੋਵੇਂ ਇਕੱਠੇ ਪੜ੍ਹੇ ਆ। ਸਾਡੇ ਪਿੰਡ ਵੀ ਬਾਰ੍ਹਵੀਂ ਦਾ ਸਕੂਲ ਆ। ਅਸੀਂ ਪਲੱਸ ਟੂ ਇਕੱਠੇ ਕੀਤੀ। ਪਲੱਸ ਟੂ ਪਾਸ ਕਰਦਿਆਂ ਅਸੀਂ ਸਾਡੇ ਫਰੀਦਕੋਟ ਆ ਜੀ ਬਲਜਿੰਦਰਾ ਕਾਲਜ। ਕਿਹੜਾ ਕਾਲਜ ਆ? ਅਸੀਂ ਉੱਥੇ ਪੜ੍ਹਨ ਲੱਗ ਗਏ ਤੇ ਕਾਲਜ ਜਾਂਦਿਆਂ ਸਾਰ ਸਾਡੇ ਵਾਲੇ ਹੈਪੀ ਦਾ ਖੋਪੜ ਬੰਦ ਹੋ ਗਿਆ। ਉਹ ਇੱਕ ਗਾਇਕ ਦੇ ਮਗਰ ਪੈ ਗਿਆ, ਗਾਣੇ ਸੁਣਨ ਲੱਗ ਗਿਆ। ਸੁਣਦਾ ਮੈਂ ਵੀ ਸੀ, ਮੈਂ ਅੱਜ ਵੀ ਸੁਣਦਾ ਪੁੱਤ, ਪਰ ਮੈਨੂੰ ਮੇਰੇ ਘਰ ਦੇ ਹਾਲਾਤਾਂ ਬਾਰੇ ਪਤਾ, ਮੈਨੂੰ ਮੇਰੇ ਪਿਓ ਦੀ ਆਮਦਨ ਦਾ ਪਤਾ। ਪਤਾ ਹੈਪੀ ਨੂੰ ਵੀ ਆ, ਉਹਦਾ ਪਿਓ ਕਿਹੜਾ ਜੱਜ ਲੱਗਿਆ, ਪਰ ਉਹ ਕਹਿੰਦਾ ਹਮ ਤਾਂ ਜ਼ਿੰਦਗੀ ਮੇਂ ਐਸ਼ ਕਰਨੇ ਆਏ ਹੈ। ਕਹਿੰਦਾ ਨਾ ਕਹਿੰਦਾ ਕੋਈ ਛੱਡ ਕੇ ਜਾਣਾ ਤੇ ਨਾ ਹੀ ਕਹਿੰਦਾ ਕੋਈ ਲੈ ਕੇ ਜਾਣਾ। ਉਹਦੀ ਸੋਚ ਹੀ ਇਦਾਂ ਦੀ ਘਟੀਆ ਸੋਚ ਆ। ਮੈਂ ਉਹਨੂੰ ਬੜਾ ਸਮਝਾਇਆ, ਮੈਂ ਕਿਹਾ ਇਹ ਕਲਾਕਾਰ ਹੁੰਦੇ ਨੇ ਜਿਹੜੇ ਗਾਣਿਆਂ ਵਿੱਚ ਬਹੁਤ ਗੱਪ ਮਾਰਦੇ ਆ, ਸਿਆਣਾ ਬਣ ਜਾ, ਸੁਧਰ ਜਾ, ਚੰਗਾ ਰਹੇਗਾ। ਮੈਨੂੰ ਕਹਿੰਦਾ ਤੈਨੂੰ ਤਾਂ ਅਕਲ ਹੀ ਹੈ ਨਹੀਂ। ਮੈਂ ਕਿਹਾ ਕਿਉਂ? ਕਹਿੰਦਾ ਮਸਾਂ ਤਾਂ ਕਾਲਜ ਲੱਗੇ ਆ, ਮਸਾਂ ਤਾਂ ਕਹਿੰਦਾ ਇੰਜੋਏ ਕਰਨ ਲੱਗੇ ਆ, ਤੂੰ ਹੁਣ ਪਾਪਾ ਬਣ ਕੇ ਮਗਰ ਮਗਰ ਫਿਰਦਾ। ਕਹਿੰਦਾ ਮੇਰੇ ਜਾ ਇਹ ਮੈਨੂੰ ਨਾ ਬੁਲਾਇਆ ਕਰ। ਤੇ ਮੈਂ ਕਿਹਾ ਨਾ ਬੁਲਾ, ਮੇਰਾ ਗੱਡਾ ਖੜਿਆ। ਮੈਂ ਕਿਹਾ ਅਸੀਂ ਬੋਲਣੋਂ ਹਟ ਗਏ, ਮੈਨੂੰ ਤਾਂ ਬੁਲਾਉਣੋਂ ਹਟ ਗਿਆ ਪਤੰਦਰ, ਪਰ ਗਲਤ ਗਾਣੇ ਸੁਣਨੋਂ ਦੇਖਣੋਂ ਉਹਨਾਂ ਗਾਣਿਆਂ ਤੇ ਰਿਐਕਟ ਕਰਨ ਨੂੰ ਨਹੀਂ ਹਟਿਆ। ਤੇ ਆਖਰਕਾਰ ਉਹੀ ਗੱਲ ਹੋਈ ਜਿਹਦਾ ਡਰ ਸੀ। ਇੱਕ ਦਿਨ ਸ਼ਹਿਰ ਬੈਠੇ ਸੀ ਵੱਡੇ ਹੋਟਲ ਤੇ, ਤੇ ਸਾਹਮਣੇ ਕਲਾਕਾਰ ਦਾ ਗਾਣਾ ਚੱਲ ਰਿਹਾ ਸੀ ਤੇ ਗਾਣੇ ਵਿੱਚ ਕਲਾਕਾਰ ਨੇ ਜਦੋਂ ਸਿਗਰਟ ਪੀਤੀ ਨਾ, ਉਹ ਜਿਹੜੇ ਕਲਾਕਾਰ ਹੁੰਦੇ ਨਾ ਪੁੱਤ, ਇਹ ਗਾਣਿਆਂ ਵਿੱਚ ਨਕਲੀ ਸਿਗਰਟਾਂ ਪੀਂਦੇ ਹੁੰਦੇ ਆ, ਇਹ ਗਾਣਿਆਂ ਵਿੱਚ ਨਕਲੀ ਕੋਠੀਆਂ ਕਾਰਾਂ ਵਿਖਾਉਂਦੇ ਹੁੰਦੇ ਆ, ਪਰ ਅਸੀਂ ਪਿੰਡਾਂ ਵਾਲੇ ਭੋਲੇ ਸੱਚ ਮੰਨ ਬੈੰਦੇ ਆ। ਉਹ ਨਕਲੀ ਪੀ ਰਿਹਾ ਸੀ, ਸਾਡੇ ਵਾਲਾ ਗਿਆ ਭੱਜ ਕੇ ਦੁਕਾਨ ਤੇ, ਡੱਬੇ ਅਸੀਂ ਚੱਕ ਲਿਆ, ਸਿਗਰਟਾਂ ਪੀਣ ਲੱਗ ਗਿਆ, ਦਾਰੂ ਪੀਣ ਲੱਗ ਗਿਆ, ਜਰਦਾ ਲਾਉਣ ਲੱਗ ਗਿਆ। ਬੜੇ ਦੁੱਖ ਦੀ ਗੱਲ ਆ ਤੇ ਸਾਡੇ ਨਾਲ ਸਿਗਰਟਾਂ ਤੇ ਦਾਰੂ ਤੇ ਜਰਦੇ ਤੇ ਨਹੀਂ ਖੜਿਆ। ਉਹਨੇ ਨਾਲ ਦੇ ਮੁੰਡੇ ਨਾਲ ਰਲ ਕੇ ਸੌ ਰੁਪਈਆ ਪਾਇਆ ਤੇ ਉਹ ਨਸ਼ਾ ਲਿਆਂਦਾ ਜਿਹਨੂੰ ਅਸੀਂ ਅੱਜ ਕੱਲ੍ਹ ਸਾਰੇ ਕਹਿੰਦੇ ਬੇਟਾ ਚਿੱਟਾ।
ਚਿੱਟਾ ਕਹਿੰਦੇ ਆ।
ਤੇ ਪੁੱਤ ਚਿੱਟਾ ਇਹੋ ਜਿਹਾ ਨਸ਼ਾ ਜਿਹੜਾ ਬੰਦਾ ਇੱਕ ਕਰ ਲੈਂਦਾ ਨਾ, ਉਹ ਛੱਡਦਾ ਨਹੀਂ, ਮਰ ਜਾਂਦਾ। ਮੌਤ ਦਾ ਦੂਜਾ ਨਾਂ ਹੈ ਚਿੱਟਾ। ਤੇ ਮੇਰਾ ਦੋਸਤ ਚਿੱਟਾ ਲੈਣ ਲੱਗ ਗਿਆ। ਗੱਲ ਘਰੇ ਪਹੁੰਚ ਗਈ, ਮਾਂ ਨੂੰ ਪਤਾ ਲੱਗ ਗਿਆ। ਮਾਂ ਨੇ ਮਿੰਨਤਾਂ ਕੀਤੀਆਂ, ਕਹਿੰਦੀ ਪੁੱਤ ਹੱਥ ਬੰਨੇ ਤੇਰੇ ਮੂਹਰੇ, ਪੁੱਤ ਆ ਚਿੱਟਾ ਛੱਡ ਦੇ, ਮੈਂ ਤੇਰਾ ਵਿਆਹ ਕਰਨਾ ਚਾਹੁੰਦੀ ਆ।
ਮਾਂ ਨੂੰ ਕਹਿੰਦਾ, ਬੁੜੀਏ ਬਾਹਲੀਆਂ ਮੱਤਾਂ ਨਾ ਦੇ, ਮੈਂ ਤੇਰਾ ਗਲ ਘੁੱਟ ਦੂੰ। ਉਸ ਮਾਂ ਨੂੰ ਕਹਿੰਦਾ ਜਿਹਨੇ ਇਹ ਦੁਨੀਆ ਵਿਖਾਈ ਆ। ਸਾਡੀ ਮਾਂ ਸਾਨੂੰ ਦੁਨੀਆ ਨੂੰ, ਸੰਸਾਰ ਨੂੰ, ਲੋਕਾਂ ਨੂੰ ਨੌ ਮਹੀਨੇ ਬਾਅਦ ਜਾਂਦੀ ਹੁੰਦੀ ਹੈ, ਪਤਾ ਨਾ? ਉਹ ਬੋਲੋ, ਪਤਾ? ਤੇ ਬਾਬਾ ਗੁਰਦਾਸ ਮਾਨ ਵੀ ਕਹਿੰਦਾ, ਉਹ ਕਹਿੰਦਾ ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਮਾਪੇ ਦਾ ਦਿਲ ਨਾ ਮਾਂ ਪਿਓ ਦੁਖੀ ਨਹੀਂ ਕਰਨੇ ਚਾਹੀਦੇ। ਪਰ ਹੈਪੀ ਮਾਂ ਨੂੰ ਗਾਲਾਂ ਕੱਢਦਾ ਸੀ। ਇੱਕ ਦਿਨ ਜ਼ਿਆਦਾ ਨਸ਼ਾ ਕਰਕੇ ਆ ਗਿਆ, ਮਾਂ ਨੇ ਫੇਰ ਪੁੱਛ ਲਿਆ, ਬੇਸ਼ਰਮ ਨੇ ਸੱਚੀ ਮੰਮੀ ਨੂੰ ਧੱਕਾ ਮਾਰਿਆ ਕੰਧ ਨਾਲ, ਉਹਦਾ ਸਿਰ ਵੱਜਿਆ ਕੰਧ ਨਾਲ, ਮੌਕੇ ਤੇ ਥਾਂ ਤੇ ਮਾਂ ਪੂਰੀ ਹੋ ਗਈ, ਮਾਂ ਮਰ ਗਈ। ਉਹਨੇ ਮਾਂ ਨਹੀਂ ਦੇਖੀ ਵੀ ਮਾਂ ਮਰੀ ਪਈ ਆ। ਉਹਨੇ ਚੱਕਿਆ ਤਾਂ ਉਹਦਾ ਸਾਈਕਲ ਆ, ਸਾਈਕਲ ਹੀ ਭੜਕਾਤਾ। ਘਰੇ ਮਾਂ ਦਾ ਸੱਥਰ ਵਿਛਿਆ ਪਿਆ, ਕੋਈ ਪਤਾ ਨਹੀਂ ਉਹਨੂੰ। ਸੰਸਕਾਰ ਹੋ ਗਿਆ, ਕੋਈ ਪਤਾ ਨਹੀਂ ਲੱਗਿਆ। ਭੋਗ ਪੈ ਗਿਆ, ਕੋਈ ਪਤਾ ਨਹੀਂ ਲੱਗਿਆ। ਕਿਉਂਕਿ ਪੁੱਤ ਜਿਹੜਾ ਬੰਦਾ ਚਿੱਟਾ ਲੈਂਦਾ ਨਾ, ਉਦੋਂ ਕੋਈ ਮਾਂ ਨਹੀਂ ਹੁੰਦੀ, ਪਿਓ ਨਹੀਂ ਹੁੰਦਾ, ਭੈਣ ਨਹੀਂ ਹੁੰਦੀ, ਭਰਾ ਨਹੀਂ ਹੁੰਦਾ। ਸਿਰਫ ਸਿਰਫ ਉਹ ਆਪਦੇ ਲਈ ਜਿਉਂਦਾ, ਨਸ਼ੇ ਲਈ ਜਿਉਂਦਾ। ਆ ਮਾਂ ਦੀ ਮੌਤ ਹੋ ਗਈ, ਦਸਾਂ ਦਿਨਾਂ ਬਾਅਦ ਹੀ ਪਿਓ ਤੁਰ ਗਿਆ। ਅੱਜ ਮੌਜੂਦਾ ਹਾਲਾਤ ਪਤਾ ਕੀ ਆ? ਕੋਠੇ ਜਿੱਡੀ ਭੈਣ ਹੈ ਘਰੇ, ਪਰ ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹਨੂੰ ਕੋਈ ਨਹੀਂ ਪਤਾ ਕਿ ਉਹਦੀ ਭੈਣ ਕਿਵੇਂ ਘਰ ਦਾ ਟਾਈਮ ਪਾਸ ਕਰਦੀ ਆ, ਕਿੱਥੋਂ ਕਿਵੇਂ ਕਰਦੀ ਵਿਚਾਰੀ, ਉਹ ਡੱਕਾ ਨਹੀਂ ਪਤਾ। ਆ ਵੇਖੋ ਜਦੋਂ ਉਹਨੂੰ ਨਸ਼ੇ ਦੀ ਆਦਤ ਵੱਧ ਗਈ, ਆ ਵੇਖੋ ਜਦੋਂ ਘਰੋਂ ਸਮਾਨ ਚੱਕਣ ਲੱਗ ਗਿਆ ਤੇ ਭੈਣ ਨੇ ਸੱਦੇ ਚਾਰ ਰਿਸ਼ਤੇਦਾਰ, ਉਹਨੂੰ ਘਰੋਂ ਬਾਹਰ ਕੱਢਤਾ। ਆ ਵੇਖੋ ਜਦੋਂ ਉਹਦਾ ਸਰੀਰ ਟੁੱਟਦਾ ਕਿਵੇਂ ਉਹ ਲੋਕਾਂ ਤੋਂ ਦਸ ਦਸ ਰੁਪਏ ਮੰਗਦਾ ਫਿਰਦਾ, ਤੇ ਦਸ ਦਸ ਰੁਪਏ ਇਕੱਠੇ ਕਰਕੇ ਉਹਨੂੰ ਦੇ ਦੇ ਤੇ ਉਹ ਨਸ਼ਾ ਖਰੀਦ ਲਈ। ਆ ਵੇਖੋ ਕਿਵੇਂ ਮਿਹਨਤ ਕਰਦਾ। ਤੇ ਉੱਥੇ ਉਹਦੀ ਮੁਲਾਕਾਤ ਉਸ ਔਰਤ ਵੀ ਹੋ ਗਈ ਜਿਹਦੀਆਂ ਗੱਲਾਂ ਦੇਖੋ ਨਸ਼ੇ ਤੇ ਲੱਗਿਆ ਸੀ। ਬਸ ਛੋਟੀ ਜਿਹੀ ਗੱਲ ਆ, ਦੇਖ ਕੇ ਜਾਇਓ। ਭੈਣੇ ਬਾਈ ਯਾਰ ਦਸ ਰੁਪਏ ਦੇ ਯਾਰ, ਹਲੋ ਬਾਈ ਜੀ, ਭੈਣੇ ਦਸ ਰੁਪਏ ਦੇ ਦੋ ਭੈਣੇ, ਬਾਈ ਭੈਣੇ ਦਸ ਰੁਪਏ ਦੇ ਦੋ ਬਾਈ, ਦੇ ਦੋ ਪੈਸੇ ਯਾਰ, ਬਾਈ ਬਾਈ ਯਾਰ ਦਸ ਰੁਪਏ ਦੇ ਯਾਰ, ਹਲੋ ਬਾਈ ਜੀ, ਬਾਈ ਦਸ ਰੁਪਏ ਦੇ ਦੋ ਭੈਣੇ, ਬਾਈ ਦੇ ਦੋ ਪੈਸੇ ਯਾਰ, ਦੇ ਦੋ ਪੈਸੇ ਬਾਈ, ਬਾਈ ਮੇਰਾ ਸਰੀਰ ਟੁੱਟ ਜਾਂਦਾ, ਬਾਈ ਦੇ ਦੋ ਪੈਸੇ ਯਾਰ, ਕੋਈ ਨਹੀਂ ਨਾ ਦੋ ਪੈਸੇ ਯਾਰ। ਹੱਸਦੇ ਹੋ ਨਾ, ਤੁਹਾਨੂੰ ਪਤਾ ਮੈਂ ਵੀ ਤੁਹਾਡੇ ਵਰਗਾ ਸੀਗਾ, ਪਰ ਮੈਂ ਨਾ ਮੈਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਬਰਬਾਦ ਕੀਤੀ ਆ। ਮੈਂ ਨਾ ਮੈਂ ਕਿਸੇ ਦੀਆਂ ਗੱਲਾਂ ਚੱਕ ਕੇ ਨਸ਼ਾ ਕਰਨ ਲੱਗ ਗਿਆ ਬਾਈ, ਤੇ ਹੁਣ ਮੈਨੂੰ ਨਸ਼ੇ ਦੀ ਆਦਤ ਪੈ ਗਈ। ਜੇ ਮੈਂ ਨਹੀਂ ਲੈਂਦਾ ਨਾ ਨਸ਼ਾ, ਮੇਰਾ ਸਰੀਰ ਟੁੱਟਦਾ ਬਾਈ। ਬਾਈ ਦੇ ਦੋ ਪੈਸੇ ਯਾਰ, ਬਾਈ ਦੇ ਦੋ ਪੈਸੇ ਯਾਰ, ਕੋਈ ਨਹੀਂ ਨਾ ਦੋ ਪੈਸੇ ਯਾਰ। ਉਹ ਜਿਹੜੀ ਔਰਤ ਨੇ ਮੈਨੂੰ ਨਸ਼ੇ ਤੇ ਲਾਇਆ ਸੀ ਨਾ, ਇੱਥੇ ਕਿਤੇ ਆਉਂਦੀ ਹੋਣੀ, ਕੋਈ ਨਹੀਂ ਆ ਜਾਂਦੇ, ਕਰਦੇ ਆ ਗੱਲਬਾਤ। ਕੋਈ ਨਹੀਂ, ਮੈਂ ਤਾਂ ਬਰਬਾਦ ਆ, ਹੋਰ ਨਹੀਂ ਹੁਣ ਲੱਗਦੀ। ਆਓ ਆ ਗਈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਵੇ ਹੈਪੀ, ਕਿੱਥੇ ਰਹਿਣ ਲੱਗ ਗਿਆ ਤੂੰ? ਬੜਾ ਦਿਨ ਹੋ ਗਏ ਦਿਖਿਆ ਹੀ ਨਹੀਂ ਕਿਤੇ।
ਉਹ ਮੈਂ ਨਾ ਆਪਣੇ ਟਰੱਕ ਤੇ ਜਾ ਰਿਹਾ ਸੀ ਕਲਕੱਤੇ ਚਾਚੇ ਨਾਲ, ਤੇ ਤਾਂ ਨੀ ਟਾਈਮ ਲੱਗਿਆ।
ਅੱਛਾ।
ਤੇ ਮਾੜਾ ਸਮਾਨ ਨਹੀਂ ਪੈਣ ਮੈਨੂੰ
ਸਮਾਨ ਸਮਾਨ ਤਾਂ ਲੈ ਜਾ, ਪੈਸੇ ਹੈਗੇ ਆ।
ਪੈਸੇ ਮੈਨੂੰ ਫੜਾ ਕੇ ਸੀ।
ਲੈ, ਸਮਾਨ ਮੈਨੂੰ ਫੜਾ ਕੇ ਗਿਆ ਸੀ।
ਪਰ ਤੂੰ ਤਾਂ ਵੇਚਦੀ ਆ, ਆ ਸਾਰੀ ਮੰਡੀ ਨੂੰ ਪਤਾ।
ਹਾਂ ਵੇਚਦੀ ਆ, ਆਪਦੇ ਘਰ ਲਈ ਵੇਚਦੀ ਆ, ਪੈਸਿਆਂ ਲਈ ਵੇਚਦੀ ਆ। ਪੈਸੇ ਲਿਆ, ਸਮਾਨ ਲੈ ਜਾ।
ਓਏ ਪੈਸੇ ਹੈ ਨਹੀਂ ਕਿ ਨਾ ਪੈਸਾ ਪੈਸਾ ਕਰਿਆ ਕਰ ਮਾੜਾ, ਤੂੰ ਮਾੜਾ ਸਮਾਨ ਅੱਜ ਮਾੜਾ ਮਾੜਾ ਜਿਹਾ।
ਨਾ ਨਾ ਨਾ, ਪੈਸੇ ਲਿਆ, ਸਮਾਨ ਲੈ ਜਾ, ਮੇਰੇ ਕੋਲ ਹੈ ਨਹੀਂਗੇ।
ਐਂ ਕਰ ਫਿਰ ਕਾਪੀ ਤੇ ਲਿਖ ਲਾ, ਲਿਖ ਲਾ।
ਨਾ ਭਰਾਵਾ ਨਾ, ਸਾਰੀ ਕਾਪੀ ਤੇਰੇ ਹਿਸਾਬ ਨਾਲ ਭਰੀ ਪਈ ਆ। ਹੱਥ ਬੰਨੇ ਤੇਰੇ ਮੂਹਰੇ, ਤੁਰਦਾ ਲੱਗ।
ਕਾਪੀ ਨਵੀਂ ਲਿਆ ਦੇਣਾ ਮੈਂ।
ਉਹੀ ਪੈਸੇ ਲੈ ਆ।
ਪੰਜਾਂ ਰੁਪਏ ਦੀ ਗੱਭੀ ਨਹੀਂ, ਪੰਜ ਪੰਜ ਹੈਗੇ, ਦਸ ਹੈਗੇ ਨਾਲ। ਤੂੰ ਮਾੜਾ ਸਮਾਨ ਆ ਗੱਲ ਕਰ ਸੀ ਟੁੱਟੀ ਵਾਲਾ ਮਾੜਾ ਜਿਹਾ ਇਹ।
ਤੂੰ ਜਾ ਜਾ ਪੈਸੇ ਲੈ ਕੇ ਆ। ਨਾ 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 ਨਾ, ਪੈਸੇ ਲੈ, ਪੈਸੇ ਲੈ ਆ।
ਉਹ ਪੈਸੇ ਨਹੀਂ ਗਏ।
ਲੈ ਵੇ ਲੱਛਣ ਕਿਉਂ ਕਰਦਾ?
ਹਾਏ,
ਭਰੇ ਬਾਜ਼ਾਰ 'ਚ ਫਿਰਦਾ, ਲਾ ਲਾ ਕਿਸੇ ਦੀ ਚੈਨੀ, ਲਾ ਲਾ ਕਿਸੇ ਦੀ ਮੁੰਦੀ, ਲੈ ਜਾ ਸਮਾਨ ਜਿੰਨਾ ਮਰਜੀ।
ਚੋਰੀ ਚੋਰੀ ਨਹੀਂ ਕਰਨੀ, ਕੁੜਤੇ ਬਹੁਤਾ ਮਾਨ ਸਾਲੇ ਮਾਰੀ ਜਾਂਦੀ ਐਵੇਂ।
ਲੈ ਦੱਸ, ਚੋਰੀ ਤੂੰ ਕਰਨੀ ਨੀ, ਕਰਨੇ ਤੂੰ ਵੱਡੇ ਵੱਡੇ ਨਸ਼ੇ ਆ।
ਤੂੰ ਤੂੰ ਸਮਾਨ ਦੇ ਮੈਨੂੰ ਮਾੜਾ ਜਿਹਾ।
ਜਾ, ਮੇਰੇ ਕੋਲ ਹੈ ਨੀ, ਪੈਸੇ ਲੈ ਆ।
ਉਹ ਅੱਜ ਅੱਜ ਕਧਾਰ ਕਰ ਲੈ, ਕੱਲ ਨੂੰ ਦੂੰਗਾ। ਮਾੜਾ ਮੈਂ ਸੀ ਟੁੱਟੀ ਵਾਲਾ ਮਾੜਾ ਜਿਹਾ ਇਹ ਪੈਸੇ ਮੜ ਕੇ।
ਜਾ ਐਂ ਕਰ, ਘਰੇ ਜਾ, ਬੇਬੇ ਦੇ ਸੰਦੂਕ ਚੋਂ ਕੱਢ ਲਿਆ ਕੁਛ, ਬਥੇਰਾ ਕੁਛ ਮਿਲ ਜੂ ਪੁਰਾਣਾ ਪਿਆ ਤੈਨੂੰ।
ਕਿਵੇਂ? ਅੱਛਾ, ਮਤਲਬ ਘਰੋਂ ਕੁਛ ਵੀ ਲਿਆਵਾਂ, ਬੱਠਲ ਲੈ ਕੇ ਆਵਾਂ?
ਜਾ ਲੈ ਆ। ਵੇ ਕੁਛ ਵੀ ਲੈ ਆ, ਸਮਾਨ ਲੈ ਜੀ।
ਇੱਥੇ ਖੜੀ ਮੈਂ ਹੁਣੀ ਜਾਂਦਾ ਹੁੰਦਾ ਮੈਂ।
ਇੱਥੇ ਹੀ ਖੜੀ, ਜਾ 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 ਪੁੱਤ ਜਾ, ਕੁਛ ਤਾਂ ਲੈ ਕੇ ਹੀ ਆਏਗਾ। ਨਾਲੇ ਜੇ ਮੇਰਾ ਘਰ ਨਹੀਂ ਨਾ ਬਸਿਆ, ਬਸਣ ਮੈਂ ਕਿਸੇ ਦਾ ਵੀ ਨਹੀਂ ਦਿੰਦੀ। ਨਾਲੇ ਪਿੰਡ 'ਚ ਐਵੇਂ ਥੋੜੀ ਮੈਨੂੰ ਮਿੰਦੋ ਅੱਗ ਲਾਉਣੀ ਕਹਿੰਦੇ।
ਓ ਬਾਲੀ, ਓ ਕੁੜੀਏ, ਕਿੱਧਰ ਮਰ ਗਈ? ਓ ਭੂਤੇ,
ਹਾਂ ਵੀਰੇ, ਕੀ ਹੋ ਗਿਆ?
ਉਹ ਉਹ ਸਿਆਪਾ ਪੈ ਗਿਆ ਕੁੜੀਏ।
ਕੀ ਹੋ ਗਿਆ?
ਉਹ ਨਾ ਮਾਮੇ ਦਾ ਫੋਨ ਆਇਆ, ਮਾਮੇ ਦੀ ਲੱਤ ਟੁੱਟ ਗਈ, ਪੰਜ ਸੌ ਰੁਪਏ ਪਤਾ ਲੈ ਕੇ ਆਉਣਾ।
ਮਾਮੇ ਦਾ ਫੋਨ ਆ? ਕਿਹੜੇ ਮਾਮੇ ਦਾ ਫੋਨ ਆ ਗਿਆ ਤੈਨੂੰ?
ਵੱਡਾ ਮਾਮਾ ਰਾਤ ਵਾਲਾ ਪੰਜ ਸੌ।
ਵੇ ਹੁਣ ਤਾਂ ਮੇਰੀ ਗੱਲ ਹੋਈ ਹੈ ਬੇ- ਮਾਮੇ ਨਾਲ।
ਓਏ ਕਿਉਂ ਯਾਰ ਤੂੰ ਉਹੀ ਪੰਜ ਸੌ ਰੁਪਏ ਦੇ ਕੁੜੀਏ ਗੱਲ ਬੱਸ ਲੰਘ ਜਾਣੀ ਆ।
ਮੇਰੇ ਮੇਰੇ ਕੋਲ ਹੈ ਨਹੀਂ ਭਰਾ ਪੰਜ ਪੰਜ ਸੌ ਰੁਪਇਆ।
ਉਹ ਤੂੰ- ਤੇਰੇ ਪੰਜ ਪੰਜ ਸੌ ਰੁਪਏ ਚਾਹੀਦਾ ਮੈਨੂੰ, ਜਾਣਾ ਮੈਂ।
ਤੈਨੂੰ ਪਤਾ ਮੈਂ ਟਾਈਮ ਪਾਸ ਕਿਵੇਂ ਕਰਦੀ ਆ? ਲੋਕਾਂ ਦੇ ਘਰਾਂ 'ਚ ਕੰਮ ਕਰ ਕਰ ਟਾਈਮ ਪਾਸ ਕਰਦੀ ਆ। ਮੇਰੇ ਕੋਲ ਹੈ ਨਹੀਂ ਤੈਨੂੰ ਕੁਛ ਦੇਣ ਨੂੰ, ਤੁਰਦਾ ਲੱਗ।
ਪੰਜ ਸੌ ਹੈ ਨਹੀਂ ਤੇ ਆਪਾਂ ਢਾਈ ਸੌ ਦੇ।
ਨਾ, ਹੈ ਨਹੀਂਗਾ। ਵੇ ਮੇਰੇ ਕੋਲ ਹੈ ਨਹੀਂ ਕੁਛ, ਤੁਰ ਜਾ ਤੂੰ ਇੱਥੋਂ।
ਉਹ ਤੇਰੇ ਕੋਲ ਹੀ ਪਿਆ ਬੇਬੇ, ਤੂੰ ਮਾਰੀ ਜਾਂਦੀ ਐਵੇਂ।
ਚੱਲ ਲੈ ਆ ਬੇਬੇ ਦਾ ਸੰਦੂਕ ਕੱਢ ਲੈ, ਉਹ 'ਚ ਕੀ ਕੱਢਣਾ ਤੂੰ?
ਭਾਰਾ ਭਾਰਾ ਦੂਰ ਚੱਕਿਆ ਜਾਣਾ। ਪੰਜ ਸੌ ਰੁਪਏ ਮੰਗਦਾ ਪਿਆ ਮੈਂ ਦੇ ਦੇ ਮੈਂ।
ਹੈਪੀ ਮੇ ਹੈਪੀ ਮੇਰੇ ਕੋਲ ਹੈ ਨਹੀਂ ਕੁਛ, ਜਿਉਂਦਾ ਮਰਦਾ ਰਹਿ ਭਰਾਵਾ, ਹੱਥ ਬੰਨੇ ਤੇਰੇ ਮੂਹਰੇ, ਮੇਰੇ ਕੋਲ ਕੁਛ ਨਹੀਂਗਾ, ਜਾ।
ਮੈਨੂੰ ਪੰਜ ਰੁਪਏ ਚਾਹੀਦਾ ਤੇਰੇ, ਮੈਨੂੰ ਮੰਨ ਲਿਆ ਕਰ, ਲੈਣਾ ਕਰ ਮੈਂ ਤਾਂ ਮੈਂ ਕਿਹੜਾ ਤੇ ਮੈਨੂੰ ਚਾਹੀਦਾ, ਮੈਂ ਵਾਸਤੇ ਕਰ ਪਿਓਲਾ ਦਾ ਮੇਰਾ ਅਗਲਾ ਉਹ ਤੇ ਟਿਕਟ ਕੱਢੂਗਾ ਮੇਰੀ ਉਹ।
ਤੂੰ ਪੰਜ ਸੌ ਕੀ ਕਰਨਾ ਗਾ? ਤੇ ਜਾਣਦੀ ਆ ਮੈਂ ਤੈਨੂੰ ਚੰਗਾ ਭਲਾ, ਸਾਰਾ ਜਾਣਦੀ ਆ।
ਕੀ?
ਲੈ ਕੇ ਪੰਜ ਸੌ ਰੁਪਏ ਤੇ ਮੰਡੀਰ ਨਾਲ ਰਲ ਕੇ ਨਸ਼ੇ ਕਰਨੇ ਆ। ਹੈ ਨਹੀਂ ਮੇਰੇ ਕੋਲੇ।
ਤੈਨੂੰ ਪਤਾ ਲੱਗ ਗਿਆ ਨਾ?
ਆਓ ਲੱਗ ਗਿਆ।
ਫੇਰ ਮੈਂ ਨਸ਼ੇ ਕਰੂੰਗਾ? ਤੂੰ ਮੇਰਾ ਸਰਪੰਚ ਲੱਗੀ ਆ? ਮੇਰੀ ਜ਼ਿੰਦਗੀ ਮੈਂ ਜਿਵੇਂ ਮਰਜ਼ੀ ਜਾਵਾਂ, ਤੈਨੂੰ ਨਹੀਂ ਅਕਲ ਆਉਣੀ।
ਮੈਂ
ਆਹ ਸਿਆਣੇ ਲੋਕ ਬੈਠੇ ਨੇ, ਨੂੰ ਪੁੱਛ ਲੈ, ਕਹਿੰਦੇ ਜਿਹੜਾ ਬੰਦਾ ਨਸ਼ਾ ਕਰਦਾ ਨਾ, ਉਹ ਤਾਂ ਬੁੱਢਾ ਹੀ ਨਹੀਂ ਹੁੰਦਾ।
ਆਹੋ ਜਾਣਦੀ ਮੈਂ, ਬੁੱਢਾ ਹੀ ਨਹੀਂ ਹੁੰਦਾ, ਉਹਦਾ ਭੋਗ ਜਵਾਨੀ ਚ ਪੈ ਜਾਂਦਾ।
ਮੈਂ ਵੀ ਨਹੀਂ ਹੁੰਦਾ। ਅਰੇ ਇਹ ਮੂੰਹ ਵਾਲੀ ਆ
ਵੇ ਹੈ ਨਹੀਂ ਮੇਰੇ ਕੋਲ ਹੈਪੀ, ਤੁਰ ਜਾ ਤੂੰ, ਜਾਵੜਾ ਜਾਵੜਾ।
ਹੈ ਨੀ
ਨਾ, ਹੈ ਨਹੀਂ।
ਆ ਤੇਰੇ ਪਲੇਨ ਕਰਕੇ ਜਾਂਦੀ ਆ ਛਾਪ ਦੇ ਲੈ ਚੱਲ।
ਵੇ ਹੈਪੀ, ਵੇ ਹੈਪੀ, ਬੇਬੇ ਬਾਪੂ ਦੀ ਆਖਰੀ ਨਿਸ਼ਾਨੀ ਆ।
ਉਹ ਨਿਸ਼ਾਨੀ ਨੂੰ ਰਹਿਣ ਦੇ,
ਵੇ ਛੱਡ ਦੇ ਹੈਪੀ, ਹੈਪੀ ਨਾ, ਵੇ ਹੈਪੀ ਛੱਡ ਦੇ।
ਮਰੀ ਜਾਂਦੀ ਐਵੇਂ।
ਵੇ ਹੈਪੀ,
ਹਟ ਜਾ। ਮੈਡਮ ਜੀ ਕਿੱਧਰ ਗਈ ਭੈਣ? ਹੈਲੋ।
ਵੇ ਹੈਪੀ ਆ ਗਿਆ ਤੂੰ?
ਹੋਰ ਜੀ, ਕੱਲ ਕੋਲੋਂ ਸਾਡੀ ਕੁੜੀ ਡੰਡਾ ਲਈ ਕੋਲੋਂ ਕੋਲੋਂ ਕੋਲੋਂ।
ਵੇ ਅਸਲੀ ਹੈ?
ਕਿਵੇਂ ਕਿਵੇਂ?
ਅਸਲੀ ਹੈ?
ਨਹੀਂ, ਹੋਰ ਮਿੱਟੀ ਦੀ ਆ ਅਸਲੀ ਆ। ਮੈਂ ਹੱਥ ਲਾ ਕੇ ਲਿਆ ਉਹਦੇ। ਸਮਾਨ ਦੋ, ਟਾਈਮ ਹੈ ਨਹੀਂ, ਸਮਾਨ ਦੋ।
ਲੈ ਫੜ ਸਮਾਨ, ਤੁਰਦਾ ਲੱਗ, ਇੱਥੇ ਨਾ ਖੜ ਖੁੜ ਜਾਏ ਮੇਰੇ ਕੋਲ।
ਤੇ ਸਮਾਨ ਚੱਜ ਨਾਲ ਦੇ ਦਿਓ। ਆਹ
ਵੇ ਇੰਨੇ ਚ ਇੰਨਾ ਹੀ ਆਉਂਦਾ, ਤੁਰਦਾ ਲੱਗ, ਹੈ ਨਹੀਂ ਮੇਰੇ ਕੋਲ ਸਮਾਨ ਹੋਰ। ਚੱਲ।
ਕੋਈ ਨਹੀਂ, ਮੈਨੂੰ ਆ ਖਾ ਲੈਣ ਦੇ, ਤੇ ਜਦੋਂ ਮੁੱਕ ਗਿਆ ਨਾ ਹੋਰ ਲੈ ਹੋਰ ਲੈ ਕੇ ਜਾਣਾ ਥੋੜਾ ਜਿਹਾ।
ਤੇ ਫੇਰ ਤੇ ਫੇਰ ਕੀ ਕਰੇਗਾ? ਵੇ ਜਾ, ਵੇ ਜਾ, ਜਾ ਪੁੱਤ ਜਾ। ਅੱਜ ਤਾਂ ਮੁੰਦਰੀ ਲੈ ਕੇ ਆਇਆ। ਜੇ ਕਿਤੇ ਤੇਰੇ ਨਾਂ ਉਹਦੀ ਦੋ ਕਨਾਲ ਜ਼ਮੀਨ ਵੀ ਮੈਂ ਆਪਦੇ ਨਾਂ ਨਾ ਨਾ ਲਵਾ ਲਈ ਤੇ ਮੈਨੂੰ ਵੀ ਕਿਹਨੇ ਮਿੰਦੋ ਅੱਗ ਲਾਉਣੀ ਆਖਣਾ।
ਓ ਭੈਣੇ, ਹਾ ਕੁੜੀਏ, ਹਾਏ ਆ ਬਾਲੀ ਕਿੱਥੇ ਵੜ ਗਈ? ਆਏ ਹਾਏ ਹਾਏ, ਮੇਰਾ ਸਿਰ ਪੱਟੀ ਜਾਂਦਾ ਏ,
ਵੀਰੇ, ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਬੇਟੀ?
ਸਿਰ ਮਰ ਗਿਆ ਸਿਰ।
ਵੇ ਸਿਰ ਇੱਥੇ ਆ ਭਰਾਵਾ, ਇੱਥੇ ਆ ਸਿਰ।
ਹਾਏ ਹਾਏ ਹਾਏ, ਅਰੇ ਪਤਾ ਨੀ ਮੈਨੂੰ ਕੀ ਖਵਾਤਾ ਭੂਤ ਜੀ ਨੇ।
ਕੀ ਹੋ ਗਿਆ ਤੈਨੂੰ? ਕੀ ਖਾ ਲਿਆ ਤੂੰ? ਵੇ ਬਥੇਰਾ ਤੈਨੂੰ ਰੋਈ ਸੀ ਨਾ, ਲੋਕਾਂ ਪਿੱਛੇ ਲੱਗ ਕੇ ਅੱਗ ਸਵਾਹ ਖਾ। ਕੀ ਹੋਇਆ ਤੈਨੂੰ? ਚੱਲ ਉੱਠ, ਸੈਂਟਰ ਲੈ ਕੇ ਚੱਲਾਂ।
ਮੈਨੂੰ ਦਵਾਈ ਕੰਮ ਦਵਾਈ, ਚੱਲ ਦਵਾਈ ਦਵਾਈ ਦਵਾਈ।
ਚੱਲ ਉੱਠ, ਖੜਾ ਹੋ ਹੈਪੀ, ਖੜਾ ਹੋ, ਚੱਲ ਸੈਂਟਰ ਲੈ ਕੇ ਚੱਲਾਂ ਤੈਨੂੰ। ਉੱਠ, ਦਵਾਈ ਪਾਵਾਂ, ਚੱਲ ਚੱਲ।
ਹਾਏ ਦਰਦ ਹੈ ਨਹੀਂ ਮੈਣੀ ਇੱਥੇ।
ਵੇ ਵੇ ਧਰਤੀ ਹੈਗੀ ਆ ਹੈਪੀ, ਤੂੰ ਹੈ ਨੀ। ਉੱਠ ਖੜਾ ਹੋ, ਚੱਲ ਤੈਨੂੰ ਲੈ ਕੇ ਚੱਲਾਂ ਡਾਕਟਰ ਕੋਲੇ। ਉੱਠ ਵੀਰੇ, ਉੱਠ ਖੜਾ ਹੋ, ਉੱਠ ਹੈਪੀ, ਵੇ ਹੈਪੀ, ਵੇ ਹੈਪੀ। ਰੋਲ ਤਾਂ ਪੰਜਾਬ ਮੇਰਾ ਅੱਜ ਦੇ ਮਾਹੌਲ ਨੇ, ਰੋਲ ਤਾਂ ਪੰਜਾਬ ਮੇਰਾ ਅੱਜ ਦੇ ਮਾਹੌਲ ਨੇ। ਹੁੰਦੀ ਸੀ ਸਿਫਤ ਕਦੇ, ਅੱਜ ਗੱਲ ਨਹੀਂ ਉਗਾਲਦੇ। ਹੁੰਦੀ ਸੀ ਸਿਫਤ ਕਦੇ, ਅੱਜ ਗੱਲ ਨਹੀਂ ਉਗਾਲਦੇ। ਰੋਲ ਤਾਂ ਪੰਜਾਬ ਮੇਰਾ ਅੱਜ ਦੇ ਮਾਹੌਲ ਨੇ, ਰੋਲ ਤਾਂ ਪੰਜਾਬ ਮੇਰਾ ਅੱਜ ਦੇ ਮਾਹੌਲ ਨੇ, ਅੱਜ ਦੇ ਮਾਹੌਲ ਨੇ। ਹੈਪੀ, ਵੇ ਹੈਪੀ, ਚੱਲ ਖੜਾ, ਡਾਕਟਰ ਕੋਲ ਲੈ ਕੇ ਚੱਲਾਂ।
ਸੈਂਟਰ ਸੈਂਟਰ ਭਾਬੀ ਸੈਂਟਰ, ਹਾਂ ਆਪਣਾ ਆਪਣਾ ਸੈਂਟਰ।
ਚੱਲ ਸੈਂਟਰ ਲੈ ਕੇ ਚੱਲਾਂ ਵੀਰੇ, ਉੱਠ ਖੜਾ ਹੋ, ਉੱਠ ਉੱਠ।
ਤਾਂ ਵੀ ਨਾਟਕ ਗਿਆ ਖਤਮ, ਲਾਸਟ ਦੋ ਮਿੰਟ ਲੈਣੇ ਮੈਂ। ਜਿਹੜਾ ਤੁਸੀਂ ਇਹ ਨਾਟਕ ਦੇਖਿਆ ਪੁੱਤ, ਇਹ ਦ੍ਰਿਸ਼ ਦੇਖਿਆ ਹੈਪੀ ਦਾ, ਇਹ ਨਾਟਕ ਸੱਚੀ ਘਟਨਾ ਸੰਬੰਧਿਤ ਆ। ਇਹ ਹੈਪੀ ਮੇਰੇ ਤਾਏ ਦਾ ਮੁੰਡਾ ਪੁੱਤ, ਫਰੀਦਕੋਟ ਜ਼ਿਲ੍ਹੇ ਦਾ ਮੱਤਾ ਪਿੰਡ ਆ, ਝੂਠ ਨਹੀਂ ਮਾਰ ਰਿਹਾ, ਸੱਚ ਕਹਿ ਰਿਹਾ। ਔਰ ਮੈਂ ਦੱਸਣਾ ਚਾਹੂੰਗਾ ਕਿ ਹੈਪੀ ਜਿਹੜਾ ਇਹ, ਇਹਦੀ ਮੌਤ ਹੋ ਚੁੱਕੀ ਹੈ ਬਈ, ਪੂਰਾ ਹੋ ਗਿਆ। ਅੱਜ ਪਿੱਛੇ ਪਰਿਵਾਰ ਦੇ ਬਹੁਤ ਮਾੜੇ ਹਾਲਾਤ ਆ, ਵੀਹ ਕਿੱਲੇ ਜ਼ਮੀਨ ਪੈਲੀ ਆ, ਦੋ ਬੇਟੀਆਂ, ਮੰਮੀ ਪਾਪਾ ਰੋ ਰਹੇ ਆ, ਖਤਮ ਹੋ ਗਈ ਕਹਾਣੀ। ਉਹਨੂੰ ਬੜਾ ਸਮਝਾਇਆ ਸੀ, ਬਹੁਤ ਰੋਕਿਆ ਸੀ, ਉਹਨੂੰ ਸਮਝਾਇਆ ਸੀ ਭਾਈ ਵੀ ਆਪਦੇ ਘਰ ਵੱਲ ਵੇਖ ਕੇ ਚੱਲ, ਪਰ ਉਹ ਨਹੀਂ ਰੁਕਿਆ। ਅਖੀਰ ਉਹਨੂੰ ਆਪਣੀ ਜਾਨ ਗਵਾਉਣੀ ਪਈ। ਸੋ ਬੇਟਾ ਇਹ ਨਾਟਕ ਤੁਹਾਡੇ ਨਾਲ ਮੈਂ ਤਾਂ ਸਾਂਝਾ ਕੀਤਾ ਕਿ ਆਪਾਂ ਵੀ ਹੈਪੀ ਵਾਲੀ ਉਮਰ ਚੋਂ ਲੰਘ ਰਹੇ ਹਾਂ। ਆਪਾਂ ਨੂੰ ਹਰ ਰੋਜ਼ ਪੰਦਰਾਂ ਵੀਹ ਬੰਦੇ ਮਿਲਦੇ ਆ, ਉਹ ਪੰਦਰਾਂ ਵੀਹ ਬੰਦੇ ਸਾਰੇ ਤਾਂ ਮਾੜੇ ਨਹੀਂ, ਪਰ ਚਾਰ ਪੰਜ ਪੱਕੇ ਮਾੜੇ ਵਿੱਚ ਹੁੰਦੇ ਹੀ ਆ, ਜਿਹਨਾਂ ਦਾ ਕੰਮ ਹੀ ਇਹ ਆ ਜਿਹੜੇ ਨਿੱਕੇ ਨਿੱਕੇ ਜਵਾਕ ਬੈਠੇ ਆ, ਇਹਨਾਂ ਨੂੰ ਇਹਦਾ ਟਰੈਕ ਚੇਂਜ ਕਰ ਦਿਓ। ਟਰੈਕ ਚੇਂਜ ਸਮਝੋ, ਟਰੈਕ ਸਮਝੋ ਨਾ? ਤੁਸੀਂ ਪੜ੍ਹਨ ਆਉਂਦੇ ਹੋ, ਸੁਪਨੇ ਲੈ ਕੇ ਆਉਂਦੇ ਹੋ ਵੀ ਪੜ੍ਹ ਲਿਖ ਕੇ ਕੁਝ ਬਣ ਜਾਈਏ, ਆਪਣੇ ਘਰ ਦੇ ਹਾਲਾਤ ਚੇਂਜ ਕਰੀਏ, ਸਹੀ ਟਰੈਕ ਆ ਜਾਵਾਂਗੇ। ਪਰ ਉਹਨਾਂ ਦਾ ਮਤਲਬ ਇਹ ਹੁੰਦਾ ਵੀ ਇਹ ਆ ਰਹੇ, ਇਹਨਾਂ ਨੂੰ ਮਿਸਗਾਈਡ ਕਰ ਦਿਓ, ਇਹਨਾਂ ਨੂੰ ਕਹਿ ਦਿਓ ਵੀ ਨੌਕਰੀ ਨੌਕਰੀ ਨਹੀਂ ਮਿਲਣੀ, ਰਹਿਣ ਦੋ, ਪੜ੍ਹ ਕੇ ਕੀ ਲੈਣਾ, ਅਗੇ ਤੇਰਾ ਪਿਓ ਕਿਹੜਾ ਜੱਜ ਲੱਗ ਗਿਆ। ਐਂ ਕਹਿੰਦੇ ਨਹੀਂ, ਪਿਓ ਦਾ ਜੱਜ ਲੱਗਣਾ ਕੋਈ ਗੱਲ ਨਹੀਂ, ਉਹਦੀ ਕਿਸਮਤ ਸੀ, ਉਹਨੇ ਸਾਨੂੰ ਇੱਥੋਂ ਤੱਕ ਲੈ ਕੇ ਆਂਦਾ, ਵੱਡੀ ਗੱਲ ਹੈ ਇਹ।
ਇਸ ਲਈ ਜੇ ਕੋਈ ਮਾੜਾ ਅਨਸਰ ਤੁਹਾਨੂੰ ਮਿਲਦਾ, ਉਹਨੂੰ ਬੁਲਾਉਣਾ ਛੱਡੋ ਔਰ ਵਾਅਦਾ ਕਰੋ ਕਿ ਆਪਾਂ ਚੰਗੇ ਗਾਣੇ ਸੁਣਨੇ ਆ। ਵਾਅਦਾ ਕਰਦੇ ਹੋ ਚੰਗੇ ਗਾਣੇ? ਕਿਉਂਕਿ ਗਾਣੇ ਹੀ ਸ਼ੁਰੂਆਤ ਆ। ਜਦੋਂ ਮਾੜਾ ਸੁਣਾਂਗੇ ਪੁੱਤ ਤਾਂ ਇੱਥੋਂ ਫਿਰ ਮਾੜਾ ਹੀ ਆਉਣਾ, ਜੇ ਚੰਗਾ ਸੁਣਾਂਗੇ ਚੰਗਾ ਆਊਗਾ। ਚੰਗੇ ਗਾਣੇ ਸੁਣਨੇ ਆ ਔਰ ਵਾਅਦਾ ਕਰੋ ਨਸ਼ੇ ਤੋਂ ਇੰਨਾ ਦੂਰ ਰਹਿਣਾ ਜਿਵੇਂ ਆਹ ਧਰਤੀ ਆ, ਉੱਪਰ ਕੀ ਆ? ਉਹ ਕੀ ਆ? ਕਹਿੰਦਾ ਬੋਹੜ ਬੋਹੜ ਤਾਂ ਆਸਮਾਨ ਆ। ਆਸਮਾਨ ਆ ਯਾਰ, ਮੈਨੂੰ ਬੋਹੜ ਦੇ ਆਸਮਾਨ ਕਹਿ ਦਿੰਦਾ। ਆਪਾਂ ਪੰਜਾਬੀ ਆ। ਕੌਣ ਆ? ਬੋਲੋ ਕੌਣ ਆ? ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹਾਂ, ਆਪਾਂ ਹਰੀ ਸਿੰਘ ਨਲੂਏ ਦੇ ਵਾਰਸ ਹਾਂ, ਆਪਾਂ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਦੇ ਵਾਰਸ ਹਾਂ। ਪੁੱਤ, ਉਹਨਾਂ ਬਾਰੇ ਪੜ੍ਹਿਆ ਕਦੇ? ਇਧਰੋਂ ਆਵਾਜ਼, ਇਧਰੋਂ ਆਵਾਜ਼ ਨਹੀਂ। ਪੜ੍ਹਿਆ ਕਦੇ ਓਏ? ਪੜ੍ਹਿਆ? ਜੇ ਪੜ੍ਹਿਆ ਤਾਂ ਜਿਹੜੇ ਝੰਡੇ ਉਹਨਾਂ ਨੇ ਗੱਡੇ ਆ, ਉਹਨਾਂ ਝੰਡਿਆਂ 'ਚ ਪੈਪ ਪਾ ਕੇ ਉਹ ਉੱਤੇ ਕਰਨੇ ਆ, ਪੱਟਣੇ ਨਹੀਂਗੇ, ਠੀਕ ਆ? ਉਹਨਾਂ ਨੇ ਇਤਿਹਾਸ ਬਣਾਏ ਜਿਹੜੇ, ਉਹਨਾਂ ਨੂੰ ਤੁਰਨਾ ਆਪਾਂ, ਠੀਕ ਆ? ਕੋਈ ਟਾਈਮ ਸੀ ਹਿੰਦੁਸਤਾਨ ਦੇ ਨਕਸ਼ੇ ਦੇ ਵਿੱਚ ਪੰਜਾਬ ਚਮਕਦਾ ਸਿਤਾਰਾ ਸੀ, ਪੰਜਾਬ ਆ। ਲੋਕੀ ਉਦਾਹਰਨਾਂ ਦਿੰਦੇ ਸੀ। ਅਸੀਂ ਵੀ ਨਾਟਕ ਕਰਨ ਬਾਹਰ ਜਾਂਦੇ ਆ, ਲੋਕੀ ਕਹਿੰਦੇ ਸੀ ਯਾਰ ਕਿਆ ਬਾਤ ਆ, ਇਹ ਪੰਜਾਬ ਆ। ਤੇ ਅੱਜ ਉਹੀ ਲੋਕ ਮਜ਼ਾਕ ਉਡਾਉਂਦੇ ਆ। ਕਿਉਂ ਉਡਾਉਂਦੇ ਆ? ਅਸੀਂ ਖੁਦ ਮਜ਼ਾਕ ਦਾ ਪਾਤਰ ਬਣ ਚੁੱਕੇ ਹਾਂ, ਪਰ ਹਜੇ ਵੀ ਕੁਝ ਨਹੀਂ ਵਿਗੜਿਆ। ਡੁੱਲੇ ਬਿੱਲੇ ਨੂੰ ਹਜੇ ਵੀ ਸੰਭਾਲ ਕੇ ਟੋਕਰੀ 'ਚ ਪਾ ਕੇ ਦੁਬਾਰਾ ਆਪਾਂ ਤਿਆਰ ਕਰ ਸਕਦੇ ਹਾਂ। ਇਸ ਲਈ ਲੜਨਾ ਸਿੱਖੋ, ਆਪਸ ਵਿੱਚ ਨਹੀਂ, ਆਪਦੇ ਹਾਲਾਤਾਂ ਨਾਲ ਲੜਨਾ ਸਿੱਖੋ। ਪੜ੍ਹਾਈ ਕਰੋ, ਤੁਹਾਨੂੰ ਸਕੂਲ 'ਚ ਬੜਾ ਕੁਝ ਮਿਲਦਾ, ਸਰਕਾਰ ਨੇ ਬੜੀਆਂ ਸਹੂਲਤਾਂ ਦਿੱਤੀਆਂ, ਤੁਹਾਨੂੰ ਵਰਦੀ ਮਿਲਦੀ, ਕਿਤਾਬਾਂ ਮਿਲਦੀਆਂ, ਖਾਣਾ ਮਿਲਦਾ ਨਾ। ਮੈਂ ਵੀ ਸਰਕਾਰੀ ਸਕੂਲ 'ਚ ਪੜ੍ਹਿਆ, ਸਾਨੂੰ ਕੁਝ ਨਹੀਂ ਮਿਲਦਾ ਹੁੰਦਾ ਸੀ। ਅਸੀਂ ਵਰਦੀ ਵੀ ਘਰੋਂ ਬਣਾਉਣੀ ਹੁੰਦੀ ਸੀ, ਕਿਤਾਬਾਂ ਵੀ ਘਰੋਂ ਲੈਣੀਆਂ ਹੁੰਦੀਆਂ ਸੀ, ਤੇ ਕੱਲੇ ਚਪੇੜੇ ਮਿਲਦੇ ਹੁੰਦੇ ਸੀਗੇ। ਉਹ ਅੱਜ ਘਟ ਗਏ, ਤੁਸੀਂ ਤਾਂ ਵਿਗੜ ਗਏ। ਉਹ ਫਿਰ ਕਿਉਂਕਿ ਤੁਸੀਂ ਦੁਨੀਆ ਚੇਂਜ ਹੋ ਗਈ, ਸਾਇੰਸ ਤੁਹਾਡੀ ਖਤਮ ਹੋ ਗਈ, ਤੁਹਾਨੂੰ ਕੋਈ ਟੀਚਰ ਮਾੜਾ ਕੁਝ ਕਹਿ ਦੇ, ਤੁਸੀਂ ਬੌਸ ਬਣ ਜਾਂਦੇ ਹੋ। ਮਾੜੀ ਗੱਲ ਹੈ। ਅਧਿਆਪਕਾਂ ਦਾ ਕੋਈ ਨੁਕਸਾਨ ਨਹੀਂ ਹੋਣਾ, ਆਪਣਾ ਨੁਕਸਾਨ ਹੋਣਾ। ਸੋ ਇਸ ਲਈ ਮੈਂ ਕਹਿੰਦਾ ਹੁੰਦਾ ਕਿ ਬਈ ਸਕੂਲ ਆਉਂਦੇ ਹੋ, ਤੁਹਾਡੇ ਘਰ ਦੇ ਜਦੋਂ ਭੇਜਦੇ ਆ, ਬੈਗ ਦੇ ਵਿੱਚ ਇਕੱਲੀ ਰੋਟੀ ਨਹੀਂ ਹੁੰਦੀ, ਉਹਨਾਂ ਦੇ ਸੁਪਨੇ ਵੀ ਹੁੰਦੇ ਆ ਕਿ ਮੇਰਾ ਪੁੱਤ ਇਹ ਵੱਡਾ ਹੋ ਕੇ ਆਹ ਅਫਸਰ ਬਣੂਗਾ, ਫੌਜ ਫੌਜ 'ਚ ਲੱਗੂਗਾ, ਪੁਲਿਸ 'ਚ ਲੱਗੂਗਾ। ਸੁਪਨੇ ਹੁੰਦੇ ਆ, ਸੁਪਨੇ ਕਿਵੇਂ ਪੂਰੇ ਕਰਨੇ ਆ, ਉਹ ਇੱਥੇ ਕੇ ਪੜ੍ਹਨਾ ਪੈਂਦਾ, ਠੀਕ ਹੈ ਬਈ? ਸੋ ਬਹੁਤ ਸਿਆਣੇ ਹੋ। ਅਗਰ ਨਾਟਕ ਚੰਗਾ ਲੱਗਿਆ ਤਾਂ ਘਰੇ ਜਾ ਕੇ ਮੰਮੀ ਪਾਪਾ ਨਾਲ ਸਾਂਝਾ ਕਰੋਗੇ? ਸਾਂਝਾ? ਤਾੜੀ ਮਾਰੋ ਆਪਦੇ ਲਈ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਸਰ ਦਾ, ਔਰ ਧੰਨਵਾਦ ਕਰ ਰਹੇ ਹਾਂ ਸਾਰੇ ਹੀ ਅਧਿਆਪਕਾਂ ਦਾ, ਧੰਨਵਾਦ ਕਰ ਰਹੇ ਹਾਂ ਪਿਆਰੇ ਸਾਥੀਓ ਤੁਹਾਡਾ ਜੋ ਤੁਸੀਂ ਆਪਣਾ ਸਮਾਂ ਦਿੱਤਾ, ਔਰ ਸਾਨੂੰ ਪੂਰੀ ਉਮੀਦ ਆ ਕਿ ਜੋ ਨਾਟਕ ਤੁਹਾਨੂੰ ਦਿਖਾਇਆ ਗਿਆ ਇਸ ਤੇ ਪੂਰਾ ਪੂਰਾ ਅਮਲ ਕਰੋਗੇ। ਸੋ ਬਹੁਤ ਬਹੁਤ ਧੰਨਵਾਦ। ਔਰ ਇੱਕ ਛੋਟੀ ਜਿਹੀ ਬੇਨਤੀ ਕਰਨੀ ਆ, ਪਹਿਲੀ ਬੇਨਤੀ ਕਰਨੀ ਆ, ਸਤਿਕਾਰਯੋਗ ਪ੍ਰਿੰਸੀਪਲ ਸਰ ਦੋ ਕੁ ਮਿੰਟ ਲਈ ਮੰਚ ਤੇ ਆਉਣ ਔਰ ਨਾਟਕ ਪ੍ਰਤੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨ।
ਔਰ ਦੂਜੀ ਬੇਨਤੀ ਕਰਨੀ ਹੈ, ਬੇਨਤੀ ਬੱਚਿਆਂ ਨੂੰ ਨਹੀਂ, ਸਕੂਲ ਨੂੰ ਬੇਨਤੀ ਕਰਨੀ ਹੈ, ਸਤਿਕਾਰਯੋਗ ਪ੍ਰਿੰਸੀਪਲ ਸਰ, ਅਧਿਆਪਕ ਸਾਹਿਬਾਨ, ਲਓ ਜੀ ਨਾਟਕ ਕੀਤਾ, ਇਸ ਨਾਟਕ ਤੋਂ ਕੋਈ ਪੈਸੇ ਨਹੀਂ ਮੰਗ ਰਹੇ, ਸਾਨੂੰ ਪੈਸੇ ਦਿਓ, ਪਰ ਫਿਰ ਵੀ ਬੇਨਤੀ ਕਰਨੀ ਹੈ ਜੀ, ਅਸੀਂ ਫਰੀਦਕੋਟ ਵਾਲੀ ਸਾਈਡ ਤੋਂ ਆ ਰਹੇ ਹਾਂ, ਆਪਣੇ ਹੀ ਤੇਲ ਖਰਚੇ ਦੇ ਨਾਟਕ ਕਰ ਰਹੇ ਹਾਂ। ਸੋ ਇਸ ਲਈ ਸਕੂਲ ਨੂੰ ਬੇਨਤੀ ਕਰਦੇ ਹੁੰਦੇ, ਸਾਰੇ ਅਧਿਆਪਕਾਂ ਨੂੰ ਹੱਥ ਜੋੜ ਕੇ ਹੱਕ ਨਾਲ ਜ਼ੋਰ ਨਾਲ ਬੇਨਤੀ ਕਰਦੇ ਹੁੰਦੇ ਹਾਂ ਕਿ ਸਾਰੇ ਅਧਿਆਪਕ ਆਪਣੀ ਨੇਕ ਕਮਾਈ ਵਿੱਚੋਂ ਥੋੜ੍ਹੀ ਥੋੜ੍ਹੀ ਕਲੈਕਸ਼ਨ ਕਰਕੇ ਸਾਡੀ ਵੱਧ ਤੋਂ ਵੱਧ ਮਦਦ ਕਰਿਓ ਜੀ। ਬਸ ਇਹਨਾਂ ਮਾੜਾ ਮੋਟਾ ਤੇਲ ਖਰਚਾ ਮੈਨੇਜ ਹੋ ਜਾਂਦਾ, ਹੋਰ ਕੀ, ਪੈਸੇ ਨਹੀਂ ਮੰਗਦੇ। ਸੋ ਬੱਚਿਆਂ ਨੂੰ ਕੋਈ ਬੇਨਤੀ ਨਹੀਂ, ਸਾਰੇ ਅਧਿਆਪਕਾਂ ਨੂੰ ਬੇਨਤੀ ਆ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਔਰ ਦੂਜੀ ਬੇਨਤੀ ਕਰ ਰਿਹਾ ਮੈਂ, ਪ੍ਰਿੰਸੀਪਲ ਸਰ ਦੋ ਕੁ ਮਿੰਟ ਲਈ ਮੰਚ ਤੇ ਆਉਣ ਔਰ ਨਾਟਕ ਪ੍ਰਤੀ ਆਪਣੇ ਵਿਚਾਰ ਜ਼ਰੂਰ ਰੱਖਣ, ਪਲੀਜ਼।